ਲੋਕਾਂ ਦੇ ਹਿੱਤ ਦੀ ਗੱਲ ਕਰੀਏ, ਤੁਸੀਂ ਆਪੋਜੀਸ਼ਨ 'ਚ ਸੀਗੇ ਉਦੋਂ ਤੁਸੀਂ ਰੋਜ਼ ਫੇਸਬੁੱਕ ਤੇ ਲਾਈਵ ਹੁੰਦੇ ਸੀ, ਸ਼ਹਿਰ ਦਾ ਕੋਈ ਮੁੱਦਾ, ਕਦੀ ਕੋਈ ਮੁੱਦਾ, ਕਦੀ ਕੋਈ ਮੁੱਦਾ, ਲੇਕਿਨ ਜਿੱਦਾਂ ਦੇ ਤੁਸੀਂ ਆਪ ਸਰਕਾਰ ਦੇ ਵਿੱਚ ਆਏ ਹੋ, ਹੁਣ ਤੁਹਾਡਾ ਜਿਹੜਾ ਲਾਈਵ ਜਿਹੜਾ ਉਹ ਕਿਸੇ ਵੀ ਮੁੱਦੇ ਤੇ ਨਹੀਂ ਆ ਰਿਹਾ, ਇਹਦੇ ਪਿੱਛੇ ਕੀ ਕਾਰਨ? ਹੁਣ ਕੰਮ ਤਾਂ ਹੁਣ ਵੀ ਬਹੁਤ ਸਾਰੇ ਰੁਕੇ ਹੋਏ ਨੇ। ਜੇ ਤੁਹਾਨੂੰ ਗੜ੍ਹਸ਼ੰਕਰ ਦੀ ਗਲੀਆਂ ਦੀ ਗੱਲ ਕਰੀਏ ਜਾਂ ਗੜ੍ਹਸ਼ੰਕਰ ਦੇ ਡ- ਕੂੜੇ ਦੇ ਡੰਪਾਂ ਦੀ ਗੱਲ ਕਰੀਏ ਜਾਂ ਗੜ੍ਹਸ਼ੰਕਰ ਦੀ ਨਾਲੀਆਂ ਦੀ ਗੱਲ ਕਰੀਏ, ਤੁਹਾਨੂੰ ਨਹੀਂ ਲੱਗਦਾ ਕਿ ਤੁਹਾਨੂੰ ਤੇ ਬੋਲਣਾ ਚਾਹੀਦਾ? ਵਿਰੋਧੀ ਧਿਰਾਂ ਦਾ ਕਹਿਣਾ ਹੈ ਕਿ ਸੋਮਨਾਥ ਬੰਗੜ ਦਾ ਕੋਈ ਸਟੈਂਡ ਨਹੀਂ ਹੈ, ਜਦੋਂ ਵੀ ਸਰਕਾਰ ਬਦਲਦੀ ਹੈ ਇਹ ਪਾਰਟੀ ਬਦਲ ਦਿੰਦੇ ਨੇ, ਇਹ ਹਮੇਸ਼ਾ ਹੀ ਆਪਣਾ ਜਿਹੜਾ ਹੈ ਉਹ ਫਾਇਦਾ ਦੇਖਦੇ ਨੇ।
ਨਹੀਂ।
ਤੁਹਾਡੇ ਵਿਰੋਧੀਆਂ ਦਾ ਕਹਿਣਾ ਹੈ ਕਿ ਜਦੋਂ ਸੋਮਨਾਥ ਬੰਗੜ ਜਿਹੜੇ ਸੀ ਇਹ ਆਮ ਦੁਕਾਨ ਤੇ ਕੰਮ ਕਰਦੇ ਸੀ, ਲੇਕਿਨ ਅੱਜ ਲੱਖਾਂ ਕਰੋੜਾਂ ਦੇ ਮਾਲਕ ਨੇ। ਇਹ ਇਹ ਪੈਸੇ ਕਿੱਥੋਂ? ਜੇ ਸਮਾਜ ਸੇਵਾ ਕਰਦੇ ਹੋ ਤਾਂ ਐਡੇ ਅਮੀਰ ਤੇ ਤੁਸੀਂ ਕਿੱਥੋਂ ਬਣੇ? ਦਾਅਵਾ ਕਰਦੇ ਹੋ ਕਿ ਲੋਕ ਸੇਵਾ ਜਿਹੜੀ ਫ੍ਰੀ ਕੀਤੀ ਹੈ, ਇੱਕ ਕੱਪ ਚਾਹ ਦਾ ਨਹੀਂ ਪੀਤਾ ਮੈਂ ਕਦੇ, ਕਿਸੇ ਤੋਂ ਕੋਈ ਪੈਸਾ ਨਹੀਂ ਲਿਆ।
ਨਾ ਮੈਂ
ਗੱਲ ਰਾਜਨੀਤੀ ਦੀ ਕਰੀਏ ਤਾਂ ਐਮਸੀ ਤੋਂ ਐਮਪੀ ਬਣਨ ਦਾ ਦਾਅਵਾ ਕਰਦੇ ਹੋ। ਗੱਲ ਕਰੀਏ ਤੁਹਾਡੇ ਕੌਂਸਲਰ ਦੀ ਪੀਰੀਅਡ ਦੀ ਤਾਂ ਉਹਦੇ ਵਿੱਚ ਅ, ਹਮੇਸ਼ਾ ਹੀ ਆਪ ਰਹੇ ਹੋ ਜਾਂ ਕਿਸੇ ਨੂੰ ਵੀ ਅੱਗੇ ਆਉਣ ਦਾ ਮੌਕਾ ਦਿੱਤਾ ਹੈ? ਕਿਉਂਕਿ ਅਕਸਰ ਤੁਹਾਡੇ ਵਿਰੋਧੀਆਂ ਦਾ ਕਹਿਣਾ ਹੈ ਕਿ ਸੋਮਨਾਥ ਬੰਗੜ ਜਿਸ ਪੌੜੀ ਤੇ ਚੜ੍ਹਦਾ ਉਸੇ ਪੌੜੀ ਦਾ ਪੌੜੇ ਤੋੜ ਦਿੰਦਾ ਹੈ। ਇਕੱਲੇ ਐਮਸੀ ਬਣਨ ਤੋਂ ਬਾਅਦ ਹੋਰ ਵੀ ਅਹੁਦੇ ਮਿਲੇ ਤੁਹਾਨੂੰ, ਚਾਹੇ ਸ਼ਹਿਰ ਨਗਰ ਕੌਂਸਲ ਦੀ ਗੱਲ ਕਰ ਲਈਏ, ਚਾਹੇ ਅਸੀਂ ਕੋਈ ਹੋਰ ਅਹੁਦਿਆਂ ਦੀ ਗੱਲ ਕਰ ਲਈਏ। ਅ, ਸੋਮਨਾਥ ਬੰਗੜ ਨੂੰ ਲ- ਕੀ ਲੱਗਦਾ ਕਿ ਸੋਮਨਾਥ ਇਕੱਲਾ ਹੀ ਬਹੁਤ ਹੈ ਜਾਂ ਉਹਨਾਂ ਨੂੰ ਯੂਨਿਟ ਹੋਣਾ ਬਹੁਤ ਜ਼ਰੂਰੀ ਹੈ?
ਕੋਈ ਬਹਿਸ ਨਹੀਂ ਹੁੰਦੀ।
ਤੁਹਾਨੂੰ ਲੱਗਦਾ ਸਰਬਸੰਮਤੀ ਨਾਲ ਜੇ ਆਪਾਂ ਜੇ ਹੁਣ ਗੱਲ ਹੁਣ ਤੱਕ ਗੱਲ ਕਰੀਏ ਤਾਂ ਸ਼ਹਿਰ ਦੇ ਸੀਵਰੇਜ ਦਾ ਕੀ ਹਾਲ ਆ, ਸ਼ਹਿਰ ਦੀ ਜੇ ਅਸੀਂ ਗ- ਸਫਾਈ ਦੀ ਗੱਲ ਕਰ ਲਈਏ ਉਹਨਾਂ ਦਾ ਕੀ ਹਾਲ ਆ? ਪਾਰਕਾਂ ਦੇ ਨੀਂਹ ਪੱਥਰ ਰੱਖੇ ਗਏ ਲੇਕਿਨ ਉਹਦੇ ਦੇ ਉਹਦੇ ਉਜਾੜ ਪਈਆਂ ਨੇ। ਕੁ- ਕੁ- ਕੁਛ ਤਾਂ ਕੁਛ ਤਾਂ ਸੋਚੇਗਾ ਨਗਰ ਕੌਂਸਲ ਗੜ੍ਹਸ਼ੰਕਰ, ਲੋਕਾਂ ਦੇ ਘਰਾਂ ਦੇ ਮੂਹਰੇ ਕੂੜੇ ਦੇ ਕੂੜੇ ਢੇਰ ਲਾਏ ਪਏ ਨੇ, ਨਗਰ ਕੌਂਸਲ ਦੀ ਜ਼ਿੰਮੇਵਾਰੀ ਬਣਦੀ ਹੈ ਉਸ ਚੀਜ਼ ਉਸ ਚੀਜ਼ ਦਾ ਕੋਈ ਹੱਲ ਕਰਨ ਲਈ। ਅੱਜ ਤੱਕ ਹਾਊਸ ਮੀਟਿੰਗ ਵਿੱਚ ਉਹ ਇਹ ਹੰਗਾਮਾ ਹੋਇਆ ਹੋਵੇ। ਜੇ ਗੱਲ ਕਰੀਏ ਬਹੁਤ ਸਾਰੇ ਡੰਪ ਜਿਹੜੇ ਆ ਉਹ ਪ੍ਰਾਇਮਰੀ ਡੰਪ ਨੇ, ਜਿਵੇਂ ਅਸੀਂ ਗੱਲ ਕਰ ਲਈਏ ਮੰਡੀ ਵਾਲੇ ਰਸਤੇ ਦੀ ਤਾਂ ਉੱਥੇ ਪਿੱਪਲ ਦੇ ਕੋਲ ਜਿਹੜਾ ਉਹ ਬਹੁਤ ਵੱਡਾ ਡੰਪ ਲੱਗਾ ਹੋਇਆ, ਜੇ- ਜਿਹਨੂੰ ਜਿਹੜੇ ਜਿੱਥੋਂ ਲੰਘਣਾ ਵੀ ਮੁਸ਼ਕਲ ਹੈਗਾ, ਚਾਹੇ ਉਹ ਉਹ ਜ਼ਮੀਨੀ ਵਿਵਾਦ ਵਾਲੀ ਗੱਲ ਹੈਗੀ ਆ। ਜੇ ਦੂਸਰੇ ਪਾਸੇ ਗੱਲ ਕਰੀਏ ਸੀਵਰੇਜ ਦੀ ਤਾਂ ਸੀਵਰੇਜ ਦੀ ਗੱਲ ਕਰਦੇ ਹੋ, ਸੀਵਰੇਜ ਦਾ ਪਾਣੀ ਤੁਸੀਂ ਦੇਖ ਸਕਦੇ ਹੋ ਕਿ ਮਿਕਸ ਹੋ ਕੇ ਲੋਕ ਜ਼ਹਿਰ ਪੀਣ ਨੂੰ ਜਿਹੜੇ ਉਹ ਮਜਬੂਰ ਨੇ।
ਜਿਹੜਾ ਪਾਣੀ ਪੈਣ ਲੱਗ ਪੈਂਦਾ ਆ।
ਨਗਰ ਕੌਂਸਲ ਗੜ੍ਹਸ਼ੰਕਰ ਨੂੰ ਕਮਾਈ ਦੇ ਸਾਧਨ ਕਿੰਨੇ ਕੁ ਨੇ? ਤੁਹਾਨੂੰ ਲੱਗਦਾ ਕਿ ਜਦੋਂ ਤੁਸੀਂ ਆਪੋਜੀਸ਼ਨ ਸੀਗੇ, ਤੁਸੀਂ ਆਪੇ ਆਪਣੇ ਮੂੰਹੋਂ ਮੰਨਿਆ ਕਿ ਜਦੋਂ ਅਸੀਂ ਆਪੋਜੀਸ਼ਨ ਸੀਗੇ ਤਾਂ ਸਾਡੇ ਕੰਮ ਜਿਹੜੇ ਨਹੀਂ ਹੁੰਦੇ ਸੀ ਤਾਂ ਅਸੀਂ ਰੌਲਾ ਪਾਉਂਦੇ ਸੀ, ਤੁਹਾਨੂੰ ਲੱਗਦਾ ਕਿ ਅੱਜ ਜਿਹੜੇ ਕੰਮ ਪ੍ਰੋਪਰ ਹੋ ਰਹੇ ਨੇ? ਸੋ ਜੇ ਗੱਲ ਕਰੀਏ ਪੋਲੀਟੀਕਲ ਕੈਰੀਅਰ ਦੀ ਤਾਂ ਐਮਸੀ ਤੋਂ ਐਮਪੀ ਬਣਨ ਦਾ ਦਾਅਵਾ ਕਰਦੇ ਹੋ, ਹੁਸ਼ਿਆਰਪੁਰ ਤੋਂ ਤੁਸੀਂ ਉਮੀਦਵਾਰ ਦੀ ਜਿਹੜੀ ਆ ਉਮੀਦ ਰੱਖਦੇ ਹੋ। ਚੱਲ ਰਿਹਾ ਜਾਂਦੇ ਜਾਂਦੇ ਮੇਰਾ ਲਾਸਟ ਸਵਾਲ ਹੈ, ਜਿਵੇਂ ਹੁਣ ਚੱਲ ਰਿਹਾ ਕਿ ਬਹੁਤ ਸਾਰੇ ਦਿੱਗਜ ਜਿਹੜੇ ਆ ਕਾਂਗਰਸੀ ਹੋ ਚਾਹੇ ਉਹ ਉਹ ਅਕਾਲੀ ਦਲ ਦੇ ਹੋਣ, ਉਹ ਆਮ ਆਦਮੀ ਪਾਰਟੀ ਵਿੱਚ ਵੀ ਸੀਗੇ ਜਿਹੜੇ ਜਿਨ੍ਹਾਂ ਨੇ ਬੀਜੇਪੀ ਜੁਆਇਨ ਕੀਤੀ ਹੈਗੀ ਆ, ਜੇ ਤੁਹਾਨੂੰ ਟਿਕਟ ਨਹੀਂ ਮਿਲਦੀ ਤਾਂ ਤੁਸੀਂ ਵੀ ਆਪਣੀ ਪਾਰਟੀ ਛੱਡੋਗੇ?
Punjabi World Wide.
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਪੰਜਾਬੀ।